ਸੋ ਬਹੁਤ ਸਵਾਗਤ ਹੈ ਜੀ। ਸੋ ਕੈਨੇਡਾ ਨੂੰ ਲੈ ਕੇ ਬਹੁਤ ਮਹੱਤਵਪੂਰਨ ਜਾਣਕਾਰੀ ਹੈ। ਦਾ visa ਆਫਿਸ ਤੋਂ ਸੁਨੇਹਾ ਮੈਡਮ ਸਾਡੇ ਨਾਲ ਮੌਜੂਦ ਨੇ। 2024 ਚ ਕੈਨੇਡਾ ਤੋਂ ਰਿਫਿਊਜ਼ਲ ਰੇਟ 40% ਸੀ ਅਤੇ 25 ਚ 60%। ਕੈਨੇਡਾ ਦੇ ਵਿੱਚ Next Intake ਵੀ ਨੇੜੇ ਨੇ। ਵਿਦਿਆਰਥੀ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ ਤਾਂ ਕਿ ਰਿਫਿਊਜ਼ਲ ਰੇਟ ਘੱਟ ਤੇ ਸਕਸੈਸ ਰੇਟ ਵਿਦਿਆਰਥੀਆਂ ਦਾ ਵਧੇ, ਇਹ ਪੂਰੀ ਜਾਣਕਾਰੀ ਸਾਡੇ ਨਾਲ ਸੁਨੇਹਾ ਮੈਮ ਸ਼ੁਰੂ ਕਰਨਗੇ। ਸੋ ਸੁਨੇਹਾ ਮੈਮ, ਮੈਂ ਚਾਹੂੰਗਾ ਕਿ ਇਹ ਪੂਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰੋ।
ਸੋ Canada Study Visa 2026 intake ਬਹੁਤ ਨੀਅਰ ਆ ਰਿਹਾ। ਸੋ ਸਟੂਡੈਂਟਸ ਥੋੜੇ ਪੈਨਿਕ ਵੀ ਆ, ਕਿਉਂਕਿ ਰਿਫਿਊਜ਼ਲਸ ਦਾ ਜਿਹੜਾ ਦੌਰ ਹੈਗਾ, ਉਹ ਥੰਮ ਨਹੀਂ ਰਿਹਾ। IRCC ਨੇ ਇੱਕ ਨਵੀਂ ਅਪਡੇਟ ਵੀ ਇਸ਼ੂ ਕੀਤੀ ਹੈ, ਜਿਹਦੇ ਵਿੱਚ ਉਹਨੇ ਸਾਫ਼ ਦੱਸਿਆ ਕਿ ਜਿਹੜੀਆਂ ਰਿਫਿਊਜ਼ਲ ਰੇਟ ਹੈਗਾ ਵਾ, 2024 ਦੇ ਵਿੱਚ 48% ਸੀਗਾ ਔਰ 2025 ਦੇ ਵਿੱਚ ਹੁਣ 60% ਆ। ਐਂਡ ਮੋਰ ਓਵਰ, ਇਹਦੇ ਕੀ ਰੀਜ਼ਨਸ ਆ, ਕਿਹੜੇ ਕਿਹੜੇ ਰੀਜ਼ਨਸ ਕਰਕੇ ਕਿੰਨੀ ਕਿੰਨੀ ਪਰਸੈਂਟੇਜ ਰਿਫਿਊਜ਼ ਹੋਈ ਆ, ਉਹ ਸਾਰਿਆਂ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸੋ ਸਭ ਤੋਂ ਪਹਿਲੇ ਰੀਜ਼ਨ ਜਿਹੜਾ, ਉਹਨਾਂ ਨੇ 9 ਰੀਜ਼ਨਸ ਦੱਸੇ ਆ ਜਿਹਦੇ ਕਰਕੇ ਰਿਫਿਊਜ਼ਲਸ ਆ ਰਹੀਆਂ। ਸਭ ਤੋਂ ਪਹਿਲੇ, unconvinced application will leave Canada after studies. So ਤੁਸੀਂ ਆਪਣਾ ਸਟੱਡੀ ਵੀਜ਼ੇ ਤੋਂ ਬਾਅਦ ਕੰਟਰੀ ਲੀਵ ਨਹੀਂ ਕਰੋਗੇ, 76% ਇਹ ਰੀਜ਼ਨਸ ਆ ਰਿਫਿਊਜ਼ਲਸ ਦੇ। Then ਹੈਗੀ ਆ unconditional application will leave based on financial assets, 53.3% ਆ। ਫਿਰ purpose of visit not consist with the temporary stay, ਉਹ ਹੈਗਾ 47%। After that, insufficient financial resources for tuition, 8.8%। ਫਿਰ ਹੈਗਾ insufficient financial resource for living expense, 8.4%। Unspecified refusal reason, 4.9%। No significant family ties outside Canada, 73%. Then documents and miserables ਲਿਆ, missing or incomplete documents ਹੈਗੇ ਆ, IRC transaction measurement and impact. ਸੋ ਇਹ ਸਾਰੇ ਰੀਜ਼ਨਸ ਹੈਗੇ ਆ ਜਿਨ੍ਹਾਂ ਕਰਕੇ ਰਿਫਿਊਜ਼ਲਸ ਆ ਰਹੀਆਂ ਵਾ। ਸੋ ਰਿਫਿਊਜ਼ਲਸ ਲਈ ਇਹ ਸਾਰੇ ਜਿਹੜੇ ਪੁਆਇੰਟਸ ਹੈਗੇ ਆ, ਮੈਂ ਸ਼ੋਅ ਤੇ ਇੱਕ ਵਾਰ ਡਿਸਕ੍ਰਾਈਬ ਪ੍ਰੋਪਰ ਵੀ ਕਰਾਂਗੀ ਇੱਕ ਇੱਕ ਪੁਆਇੰਟ ਨੂੰ, ਤਾਂ ਕਿ ਤੁਹਾਨੂੰ ਰੀਜ਼ਨ ਸਮਝ ਆ ਜਾਣ। ਸੋ ਜਿਹੜਾ ਤਾਂ ਰੀਜ਼ਨ ਸਭ ਤੋਂ ਜ਼ਿਆਦਾ ਹੈਗਾ 76% ਕਿ ਤੁਸੀਂ ਸਟੱਡੀ ਕਰਕੇ ਵਾਪਸ ਨਹੀਂ ਆਣਾ। ਸੋ ਉਹਦੇ ਲਈ ਤੁਹਾਡੀ SOP ਬਹੁਤ ਇੰਪੋਰਟੈਂਟ ਹੈਗੀ ਆ ਕਿ ਤੁਹਾਨੂੰ ਪਹਿਲੇ ਤਾਂ ਜਦੋਂ ਅਸੀਂ SOP ਬਣਾਉਂਦੇ ਸੀ, ਇਹ ਸ਼ੋਅ ਕਰਨਾ ਪੈਂਦਾ ਸੀ ਕਿ ਅਸੀਂ ਇੰਟਰਨੈਸ਼ਨਲ ਸਟੂਡੈਂਟ ਪੜ੍ਹਨ ਜਾ ਰਹੇ ਹਾਂ, ਇਹ ਕੋਰਸ ਕਰਨਾ ਹੈ, ਇਹਦੀ ਇਹ ਵੈਲਿਊ, ਇਹ ਫਿਊਚਰ ਹੈ। ਬਟ ਹੁਣ ਸਭ ਤੋਂ ਜ਼ਿਆਦਾ ਫੋਕਸ ਕਰਨਾ ਹੈ ਕਿ ਉਹ ਕੋਰਸ ਦੀ ਇੰਡੀਆ ਵੈਲਿਊ ਕੀ ਹੈ, ਤੁਸੀਂ ਇੰਡੀਆ ਆਪਣਾ ਵਾਪਸ ਆ ਕੇ ਕੀ ਫਿਊਚਰ ਕੀਤਾ ਹੋਇਆ। ਸੋ ਸਭ ਤੋਂ ਮੇਨ ਰੀਜ਼ਨ ਇਹੀ ਆ। ਉਸ ਤੋਂ ਬਾਅਦ ਤੁਸੀਂ ਕੈਨੇਡਾ ਲੀਵ ਨਹੀਂ ਕਰੋਗੇ, ਫਾਈਨੈਂਸ਼ੀਅਲ ਐਸੈਟਸ ਦਾ, ਸਾਰੀਆਂ ਚੀਜ਼ਾਂ ਅਗਰ ਆਪਾਂ ਦੇਖੀਏ ਤਾਂ ਐਂਡ ਇਹੀ ਆ ਕਿ ਆਫੀਸਰ ਸਭ ਤੋਂ ਮੇਨ ਪ੍ਰਾਇਓਰਿਟੀ ਤੇ ਇਹ ਸੈਟੀਸਫਾਈਡ ਹੋਣਾ ਚਾਹੀਦਾ ਕਿ ਤੁਸੀਂ ਪੜ੍ਹ ਕੇ ਵਾਪਸ ਆਣਾ, ਚਾਹੇ ਉਹਨੂੰ ਫਾਈਨੈਂਸ਼ੀਅਲੀ ਲੈ ਲਓ, ਚਾਹੇ ਉਹ ਕੋਰਸ ਨੂੰ ਲੈ ਕੇ ਲੈ ਲਓ, ਚਾਹੇ ਤੁਸੀਂ ਆਪਣਾ ਕੀ ਤੁਹਾਡੀ ਇੰਟੈਂਸ਼ਨਸ, ਲਾਈਕ ਇੰਟੈਂਸ਼ਨਸ ਕੀ ਹੈਗੀਆਂ ਵਾ ਔਰ ਤੁਹਾਨੂੰ ਆਪਣੇ ਕੋਰਸ ਦੀ ਕਿੰਨੀ ਕੁ ਇਨਫੋਰਮੇਸ਼ਨ ਹੈਗੀ ਆ। ਸੋ ਮੇਰੇ ਜਿੰਨੇ ਤੁਸੀਂ ਹੁਣ ਪਿਛਲੇ ਸ਼ੋਜ਼ ਦੇਖੋਗੇ, ਮੈਂ ਆਲਵੇਜ਼ ਇਹੀ ਚੀਜ਼ ਕਹਿ ਰਹੀ ਹਾਂ ਕਿ ਇੰਟੈਂਸ਼ਨ ਪਿਓਰ ਰੱਖੋ ਔਰ ਆਪਣੇ ਕੋਰਸ ਨੂੰ ਲੈ ਕੇ ਬਿਲਕੁਲ ਵੀ ਤੁਸੀਂ ਕੰਪਰੋਮਾਈਜ਼ ਨਹੀਂ ਕਰ ਸਕਦੇ ਹੋ। ਰੈਲੇਵੈਂਟ ਹੋਣਾ ਚਾਹੀਦਾ। ਕੋਸ਼ਿਸ਼ ਕਰੋ ਡਿਗਰੀ ਪ੍ਰੋਗਰਾਮ ਲਓ, ਫਾਈਨੈਂਸ਼ੀਅਲ ਜਿੰਨਾ ਸਟਰੋਂਗ ਦਿਖਾ ਸਕਦੇ ਹੋ। ਕੱਲੀ GIC ਔਰ ਕੱਲੀ ਟਿਊਸ਼ਨ ਫੀਸ ਦੇ ਨਾਲ visa ਨਹੀਂ ਆਣਾ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਐਕਸਪਰਟ ਮੌਜੂਦ ਸੀ, ਇੱਕ ਤੋਂ ਬਾਅਦ ਇੱਕ ਮਹੱਤਵਪੂਰਨ ਜਾਣਕਾਰੀ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ, ਤੁਸੀਂ ਟੈਲੀਫੋਨ ਕਰੋ, ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ, ਹਰ ਭਰਮ ਭੁਲੇਖਾ ਆਪਣਾ ਕੱਢੋ। ਜਦੋਂ ਪੂਰੀ ਤਸੱਲੀ ਹੋਵੇ, ਫਿਰ ਫਾਈਲ ਲੌਜ ਕਰੋ ਤਾਂ ਕਿ ਤੁਸੀਂ ਕਿਸੇ ਵੀ ਗਲਤੀ ਤੋਂ ਬਚ ਸਕੋ। ਧੰਨਵਾਦ।